ਇਸ ਟਾਈਮ ਤੇ ਆਪਾਂ ਖੜੇ ਸੀ ਸਾਡੇ ਸ਼ਹਿਰ ਬਠਿੰਡੇ ਦੀ ਮੇਨ ਮਾਰਕੀਟ ਧੋਬੀ ਬਾਜ਼ਾਰ। ਸੋ ਇੱਥੇ ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਰਸ਼ ਹੋ ਜਾਂਦਾ।
ਧੋਬੀ ਬਾਜ਼ਾਰ ਕਿਉਂ ਕਹਿੰਦੇ ਆ?
ਮੈਨੂੰ ਲੱਗਦਾ ਪਤਾ ਨਹੀਂ ਭਈ, ਇਸ ਚੀਜ਼ ਦਾ ਮੈਂ ਨਹੀਂ ਕਹਿ ਸਕਦਾ।
ਧੋਬੀ ਹੈ ਜ਼ਿਆਦਾ।
ਪਵਨ, ਤੂੰ ਸਹੀ ਸਹੀ ਦੱਸੀ, ਤੂੰ ਸਾਡੇ ਧੋਬੀ ਬਾਜ਼ਾਰ ਦੇ ਵਿੱਚ ਪਿਛਲੇ ਸਾਲ ਵੀ ਆਈ ਸੀ, ਇਸ ਸਾਲ ਵੀ ਆਈ ਸੀ, ਤੇ ਤੇਰੀ ਸ਼ਾਪਿੰਗ ਤੂੰ ਜਿੱਦਾਂ ਕਹਿੰਦੀ ਰਹੀ ਆ ਵੀ ਸਾਡੇ ਲੁਧਿਆਣਾ, ਤੈਨੂੰ ਫਰਕ ਲੱਗਿਆ?
ਹਾਂ। ਨਹੀਂ, ਫਰਕ ਤਾਂ ਕੋਈ ਨਹੀਂ, ਬਸ ਇੱਥੇ ਇਹ ਆ ਕਿ ਜੇ ਤੁਸੀਂ ਧੋਬੀ ਬਾਜ਼ਾਰ 'ਚ ਕਿਸੇ ਵੀ ਦੁਕਾਨ ਦੇ ਬਾਹਰ ਗੱਡੀ ਲਾਉਂਦੇ ਹੋ, ਤੁਹਾਨੂੰ ਇਹ ਡਰ ਰਹਿੰਦਾ ਵੀ ਗੱਡੀ ਟੋ ਕਰਕੇ ਨਾ ਲੈ ਜਾਣ। ਫਿਰ ਜਿਹੜਾ ਦੁਕਾਨਦਾਰ ਹੁੰਦੇ ਆ, ਉਹ ਆਪਣਾ ਇੱਕ ਬੰਦਾ ਭੇਜ ਦਿੰਦੇ ਆ, ਉਹ ਗੱਡੀ ਦੇ ਵਿੱਚ ਬਿਠਾ ਦਿੰਦੇ ਆ ਤੇ ਫਿਰ ਤੁਸੀਂ ਆਰਾਮ ਨਾਲ ਜਿਹੜੀ ਸ਼ਾਪਿੰਗ ਆ ਉਹ ਕਰ ਸਕਦੇ ਹੋ। ਸੋ ਧੋਬੀ ਬਾਜ਼ਾਰ 'ਚ ਆਪਾਂ ਦਿੱਤੇ ਹੋਏ ਸੀ ਪਰਦੇ ਬੰਨ੍ਹੇ, ਕਿਉਂਕਿ ਕੈਨੇਡਾ ਦੇ ਵਿੱਚ ਪਰਦੇ ਥੋੜੇ ਐਕਸਪੈਂਸਿਵ ਆ, ਤੇ ਆਪਾਂ ਆਪਣੇ ਘਰ ਲਈ ਇੱਥੋਂ ਪਰਦੇ ਜਿਹੜੇ ਆ ਉਹ ਤਿਆਰ ਕਰਵਾਏ ਆ ਤੇ ਹੁਣ ਆਪਾਂ ਪਰਦੇ ਲੈਣ ਜਾਂਦੇ ਆ। ਤੇ ਨਾਲ ਨਾਲ ਅੱਜ ਅੱਜ ਦਾ ਵਲੌਗ ਸ਼ਾਪਿੰਗ ਵਲੌਗ ਆ, ਕਿਉਂਕਿ ਹੁਣ ਮਹੀਨਾ ਕੁ ਰਹਿ ਗਿਆ ਸਾਡੇ ਜਾਣ 'ਚ ਤੇ ਹੁਣ ਅਸੀਂ ਆਪਣੇ ਜਿਹੜੇ ਕੰਮ ਆ, ਕਿਤੇ ਘੁੰਮਣਾ ਫਿਰਨਾ ਵੀ ਅਸੀਂ ਹੁਣ ਸ਼ੁਰੂ ਕਰਨਾ। ਇਹ ਤੋਂ ਪਹਿਲਾਂ ਆਪਾਂ ਗਏ ਨਹੀਂ ਤੇ ਸੂਨ ਆਪਾਂ ਕਿਤੇ ਘੁੰਮਣ ਵੀ ਜਾ ਰਹੇ ਆ। ਕਮੈਂਟ ਕਰਕੇ ਦੱਸਿਓ ਕਿੱਥੇ ਆ ਰਹੇ ਆ ਆਪਾਂ, ਹਨਾ, ਜੇ ਤੁਸੀਂ ਗੈਸ ਕਰ ਸਕਦੇ।
ਬੈਸਟ ਪਲੇਸ ਕੋਈ ਹੋਰ ਹੈਗੀ ਘੁੰਮਣ ਲਈ ਤੁਸੀਂ ਸਾਨੂੰ ਸੁਜੈਸਟ ਕਰ ਸਕਦੇ ਹੋ, ਪਰ ਅਸੀਂ ਥੋੜਾ ਜਿਹਾ ਲੰਮਾ ਟ੍ਰਿਪ ਜਿਹਾ ਦੇਖਿਆ ਤੇ ਗਰਮੀ।
ਹਾਂ, ਪੰਜ ਕੁ ਦਿਨਾਂ ਦਾ, ਤੇ ਆਪਾਂ ਤੁਹਾਡੇ ਨਾਲ ਉਹਦੀਆਂ ਵੀਡੀਓਜ਼ ਵੀ ਸ਼ੇਅਰ ਕਰਾਂਗੇ।
ਇੱਕ ਚੀਜ਼ ਹੋਰ ਮੈਂ ਤੇਰੀ ਗੱਲ ਕੱਟਦਾ, ਜਿਵੇਂ ਇੱਥੇ ਪ੍ਰਾਈਸ ਦੀ ਆਪਾਂ ਗੱਲ ਕਰੀਏ ਨਾ ਕਿ ਮੰਗਦੇ ਪੰਦਰਾਂ ਸੌ ਆ ਤੇ ਬਾਅਦ ਚ ਸੱਤ ਸੌ ਅੱਠ ਸੌ ਤੇ ਹੀ ਆ ਜਾਂਦੇ ਆ।
ਉਹਨਾਂ ਨੂੰ ਪਤਾ ਹੀ ਹੈ ਨਾ ਕਿ ਘਟਣਾ ਉਹਨਾਂ ਨੇ।
ਸੋ ਜਿਹੜੇ ਨਵੇਂ ਬੰਦੇ ਹੈਗੇ ਉਹ ਉਹਨਾਂ ਨੂੰ ਤਾਂ ਆਪਾਂ ਨੂੰ ਜਿਵੇਂ ਬਾਹਰੋਂ ਕੋਈ ਆਉਂਦਾ ਬੰਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਕਈ ਵਾਰੀ ਇੰਨਾ ਪ੍ਰਾਈਸ ਵੀ ਡਰੋਪ ਕਰ ਲੈਂਦੇ ਆ ਨਾ।
ਹਾਂ, ਕਰਦੇ ਆ।
ਸੋ ਨੈਗੋਸ਼ੀਏਸ਼ਨ ਕਰਨੀ ਚਾਹੀਦੀ ਹੈ ਕਿ ਅਸੀਂ ਤਾਂ ਹੁਣ ਬਹੁਤ ਕਰਨ ਲੱਗ ਗਏ, ਸਾਨੂੰ ਪਤਾ ਲੱਗ ਗਿਆ,
ਇੱਕ ਪਤਾ ਨਹੀਂ ਦੁਕਾਨਦਾਰਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਇਹ ਬਾਹਰੋਂ ਆਏ ਆ ਜਾਂ ਤਾਂ ਕੱਪੜੇ ਦੀ ਸਟਾਈਲ ਕੁਛ ਹੈਗਾ ਨਾ ਫਰਕ, ਮਤਲਬ ਉਹ ਗੈਸ ਕਰ ਲੈਂਦੇ ਆ ਵੀ ਇਹ ਪੱਕਾ ਬਾਹਰੋਂ ਆ ਨਾ।
ਉਹਦੇ ਕਰਕੇ ਥੋੜਾ ਜਿਹਾ ਪ੍ਰਾਈਸ ਜ਼ਿਆਦਾ ਹੀ ਚੱਕ ਦਿੰਦੇ ਆ।
ਹੂੰ ਤੇ ਚਲੋ ਹੁਣ ਆਪਾਂ ਫਟਾਫਟ ਪਰਦੇ ਚੱਕ ਕੇ ਲਈਏ। ਤੁਹਾਡੇ ਨਾਲ ਪਰਦੇ ਦੇ ਕਲਿੱਪਸ ਵੀ ਸ਼ੇਅਰ ਕਰੂੰਗੀ, ਪਰਦੇ ਦਿਖਾਉਂਗੀ ਨਹੀਂ ਮੈਂ, ਜਦੋਂ ਘਰ 'ਚ ਜਾ ਕੇ ਲਾਵਾਂਗੀ ਉਦੋਂ ਮੈਂ ਤੁਹਾਨੂੰ ਦਿਖਾਉਂਗੀ।
ਸੋ ਅਸੀਂ ਪੜਦੇ ਲਏ ਆ ਜੀ ਆਹ ਸ਼ਾਪ ਤੋਂ, ਰਾਜ ਇੰਪਾਵਰ,
ਯੈਸ, ਚਲੋ ਆਪਾਂ ਚੱਲਦੇ ਹਾਂ।
ਸੋ ਜਦੋਂ ਆਪਾਂ ਆਏ, ਸਾਡੇ ਪਰਦੇ ਤਿਆਰ ਪਏ ਸੀਗੇ। ਆਪਾਂ ਲਿਫਾਫੇ ਖੋਲ੍ਹ ਕੇ ਦੇਖੇ ਵੀ ਜਿੰਨੇ ਪਰਦੇ ਦਿੱਤੇ ਸੀਗੇ ਉਨੇ ਹੀ ਹੈਗੇ ਆ ਨਾ, ਕਿਉਂਕਿ ਮੈਂ ਅਲੱਗ-ਅਲੱਗ ਕਲਰਸ ਦੇ ਜਿਹੜੇ ਪਰਦੇ ਸੀ ਉਹ ਤਿਆਰ ਕਰਵਾਏ ਸੀ। ਇੱਥੇ ਕੁਛ ਪਰਦੇ ਆਪਾਂ ਨੂੰ ਹੋਰ ਚਾਹੀਦੇ ਸੀਗੇ, ਉਹਦੇ ਕਲਰਸ ਜਿਹੜੇ ਸੀ ਆਪਾਂ ਦੇਖੀ ਜਾਂਦੇ ਸੀਗੇ ਕਿ ਬਣਵਾਉਣ ਦੇ ਨਾਲੋਂ ਜੇ ਆਪਾਂ ਨੂੰ ਰੈਡੀਮੇਡ ਮਿਲੇ ਜਾਣ, ਪਰ ਸਾਨੂੰ ਐਗਜ਼ੈਕਟ ਕਲਰ ਜਿੱਦਾਂ ਦਾ ਸਾਨੂੰ ਚਾਹੀਦਾ ਸੀਗਾ ਉਹ ਮਿਲਿਆ ਨਹੀਂ। ਅਤੇ ਫਿਰ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਬਾਅਦ 'ਚ ਦੇਖ ਕੇ ਜਾਵਾਂਗੇ, ਕਿਉਂਕਿ ਹਜੇ ਡਿਸਾਈਡ ਨਹੀਂ ਸੀ ਵੀ ਕਿਹੜਾ ਕਲਰ ਲੈਣਾ।
ਦੇ ਬਣ ਗਏ ਸੀਗੇ ਲਿਫਾਫੇ, ਆਪਾਂ ਰੱਖ ਦਿੱਤੇ ਡਿੱਗੀ ਦੇ ਵਿੱਚ। ਮੈਂ ਤੁਹਾਨੂੰ ਪਰਦੇ ਹੁਣ ਨਹੀਂ ਦਿਖਾਉਂਗੀ, ਜਦੋਂ ਮੈਂ ਕੈਨੇਡਾ ਵਾਲੇ ਘਰ 'ਚ ਜਾ ਕੇ ਲਾਉਂਗੀ ਉਦੋਂ ਤੁਹਾਨੂੰ ਦਿਖਾਉਂਗੀ। ਪਰ ਬਾਰਾਂ ਪਰਦੇ ਸੀਗੇ ਤੇ ਆਪਾਂ ਨੂੰ ਕਿੰਨੇ 'ਚ ਪਿਆ? ਬਾਰਾਂ ਹਜ਼ਾਰ 'ਚ।
ਬਾਰਾਂ ਹਜ਼ਾਰ ਦੇ
ਪਤਾ ਨਹੀਂ ਸਸਤੇ ਆ ਮਹਿੰਗੇ ਆ ਕਿਵੇਂ ਆ, ਬਟ ਸਾਨੂੰ ਲੱਗਿਆ ਓਕੇ ਆ ਤਾਂ ਆਪਾਂ ਲੈ ਲਏ ਆ।
ਸਾਨੂੰ ਉੱਥੋਂ ਦੇ ਮੁਤਾਬਕ ਫਿਰ ਵੀ ਸਹੀ ਲੱਗੇ।
ਹਾਂ, ਤੇ ਅੱਜ ਬਹੁਤ ਕੰਮ ਕਰਨੇ ਆ, ਅਸੀਂ ਇਸ ਨੂੰ ਘਰੇ ਛੱਡ ਕੇ ਆਏ ਆ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਫਿਰ ਅਸੀਂ ਕੁਝ ਕੱਪੜਿਆਂ ਦੀ ਸ਼ਾਪਿੰਗ ਕਰਨੀ ਸੀਗੀ, ਸੋ ਅਸੀਂ ਜਿਹੜਾ ਭੁੱਚੋ ਆਊਟਲੈਟ ਬਣਿਆ ਵਾ ਉੱਥੋਂ ਹੀ ਆਏ ਸੀਗੇ। ਇੱਥੇ ਸੁੱਖ ਨੇ ਆਪਣੀਆਂ ਟੀ-ਸ਼ਰਟਸ ਲੈਣੀਆਂ ਸੀਗੀਆਂ ਸੋ ਆਪਾਂ ਸਟੋਰ 'ਚ ਆਏ, ਥੋੜ੍ਹੀਆਂ ਬਹੁਤੀਆਂ ਟੀ-ਸ਼ਰਟਸ ਜਿਹੜੀਆਂ ਸੀ ਉਹ ਸਿਲੈਕਟ ਕੀਤੀਆਂ, ਲੈ ਲਈਆਂ, ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਪਿਊਮਾ ਦੇ ਸਟੋਰ 'ਚ ਆ ਗਏ। ਪਿਊਮਾ ਦੇ ਕੱਪੜੇ ਵੀ ਵੈਸੇ ਵਧੀਆ ਹੁੰਦੇ ਆ, ਖਾਸ ਕਰਕੇ ਇਹਨਾਂ ਦੇ ਸ਼ੂਜ਼ ਜਿਹੜੇ ਆ ਨਾ ਉਹ ਬਹੁਤ ਜ਼ਿਆਦਾ ਕੰਫਰਟੇਬਲ ਹੁੰਦੇ ਆ as compare to other brand. So ਮੈਂ ਇੱਥੋਂ ਆਹ ਵਾਲੇ ਸ਼ੂਜ਼ ਲਏ ਸੀਗੇ। ਮੈਂ ਕੈਨੇਡਾ ਤੋਂ ਜਿਹੜੇ ਲੈ ਕੇ ਆਈ ਸੀ ਉਹ ਖਰਾਬ ਹੋ ਗਏ ਸੀ। ਫਿਰ ਅਸੀਸ ਦੇ ਕੱਪੜੇ ਲੈਣੇ ਸੀ ਅਤੇ ਅਸੀਸ ਦੇ ਕੱਪੜੇ ਮੈਂ ਆਲਵੇਜ਼ ਫਸਟ ਕਰਾਈ ਤੋਂ ਟਰਾਈ ਕਰਦੀ ਹੁੰਦੀ ਹਾਂ। ਸੋਹਣੇ ਕੱਪੜੇ ਹੁੰਦੇ ਆ ਅਤੇ ਅਫੋਰਡੇਬਲ ਪ੍ਰਾਈਸ 'ਚ ਹੁੰਦੇ ਆ।
ਇੰਡੀਆ 'ਚ ਤੁਹਾਨੂੰ ਇੱਦਾਂ ਦੇ ਕੰਮ ਬਹੁਤ ਪੈ ਜਾਂਦੇ ਆ ਤੇ ਗਰਮੀ ਵੀ ਪੂਰੀ ਹੋ ਚੁੱਕੀ ਆ ਹੁਣ ਤਾਂ। ਪਰਸੋਂ ਹਲੇ ਠੰਡ ਸੀਗੀ ਕਿਉਂਕਿ ਕਿਤੇ ਗੜੇ ਪੈ ਗਏ ਸੀਗੇ, ਪਰ ਅੱਜ ਫਿਰ ਬਹੁਤ ਜ਼ਿਆਦਾ ਗਰਮੀ ਆ। ਤੇ ਕੰਮ ਕਾਰ ਆਪਾਂ ਸਾਰੇ ਨਿਬੇੜ ਲਏ ਆ, ਹੁਣ ਆਪਾਂ ਇਸ ਸਿਲੰਡਰ ਭਰਾਉਣਾ ਸੀਗਾ। ਸੋ ਦੇਖਦੇ ਆ ਕਿੰਨੇ ਟਾਈਮ 'ਚ ਬਣਦਾ। ਕਾਪੀ ਆਪਣੇ ਕੋਲੇ ਸੀਗੀ, ਬਸ ਆਪਾਂ ਸਿਲੰਡਰ ਲੈ ਕੇ ਆਉਣਾ ਵਾ। ਅਸੀਸ ਦੇ ਨਾਲ ਨਾ Shopping ਕਰਨੀ ਬਹੁਤ ਔਖੀ ਹੈ। ਕਈ ਕਦੇ ਉਹਨੂੰ ਦੁੱਧ ਚਾਹੀਦਾ ਵਾ, ਕਦੇ ਉਹਦਾ ਡਾਇਪਰ ਗਿੱਲਾ ਹੋ ਗਿਆ, ਕਦੇ ਉਹਨੂੰ ਭੁੱਖ ਲੱਗ ਗਈ। ਜੇ ਉਹ ਸੌਂ ਗਈ ਆ ਤਾਂ ਫਿਰ ਉਹਨੂੰ ਚੱਕਣਾ ਬਹੁਤ ਔਖਾ ਵਾ, ਕਿਉਂਕਿ ਹੁਣ ਉਹ ਥੋੜ੍ਹੀ ਹੈਵੀ ਹੋ ਗਈ ਆ ਨਾ, ਫਿਰ ਬੱਚੇ ਨੂੰ ਚੱਕਣਾ ਵੀ ਔਖਾ ਹੁੰਦਾ। ਸੋ ਇਸੇ ਕਰਕੇ ਆਪਾਂ ਉਹਨੂੰ ਘਰੇ ਛੱਡ ਕੇ ਆਏ ਸੀਗੇ ਵੀ ਉਹਦੇ ਨਾਲ ਨਹੀਂ ਤਾਂ ਜ਼ਿਆਦਾ ਟਾਈਮ ਲੱਗਣਾ ਸੀ, ਤੇ ਹੁਣ ਅਸੀਂ ਫਟਾਫਟ ਜਿਹੜੇ ਆਪਣੇ ਆ ਵੀ ਕੰਮ ਖਤਮ ਕਰਕੇ ਘਰੇ ਵਾਪਸ ਆ ਜਾਂਗੇ। ਸੋ ਘਰਦਿਆਂ ਨੇ ਸ਼ਾਮ ਨੂੰ ਵਿਆਹ ਤੇ ਜਾਣਾ ਵਾ ਤੇ ਆਪਾਂ ਤਾਂ ਸ਼ਾਮੀ ਘਰੇ ਹੋਵਾਂਗੇ, ਕਿਉਂਕਿ ਅਸੀਸ ਨਾਲ ਵਿਆਹ ਸ਼ਾਦੀ ਨਾ ਬਹੁਤ ਔਖਾ ਹੁੰਦਾ ਵਾ। ਉਹ ਬਹੁਤ ਤੰਗ ਕਰਦੀ ਆ ਤੇ ਫਿਰ ਉਹਦੀ ਨੀਂਦ ਵਗੈਰਾ ਵੀ ਉਵੇਂ ਹੁੰਦੀ ਆ ਵੀ ਉਹਨੇ ਸ਼ਾਮ ਨੂੰ ਸੌਣਾ ਹੁੰਦਾ ਵਾ। ਸੋ ਹੁਣ ਅਸੀਂ ਉਹਦੇ ਹਿਸਾਬ ਦੇ ਨਾਲ ਹੀ ਆਪਣੀ ਰੂਟੀਨ ਵੀ ਜਿਹੜੀ ਆ ਉਹ ਸੈੱਟ ਕੀਤੀ ਆ। ਮੈਨੂੰ ਇੰਡੀਆ ਤੇ ਕੈਨੇਡਾ ਦੇ ਵਿੱਚ ਇਹ ਫਰਕ ਲੱਗਿਆ ਵਾ ਕਿ ਕੈਨੇਡਾ ਦੇ ਵਿੱਚ ਇਹ ਚੀਜ਼ ਹੈਗੀ ਆ ਕਿ ਤੁਸੀਂ ਕਾਫੀ ਚੀਜ਼ਾਂ ਦੇ ਆਦੀ ਹੁੰਦੇ ਆ, ਜਿਵੇਂ ਆਪਾਂ ਨੂੰ ਬੈਂਕ ਨਹੀਂ ਜਾਣਾ ਪੈਂਦਾ ਜਾਂ ਫਿਰ ਆਹ ਸਿਲੰਡਰ ਵਗੈਰਾ ਹੁੰਦਾ ਵਾ, ਇਹ ਤਾਂ ਗੈਸ ਆਲਰੇਡੀ ਤੁਹਾਡੇ ਘਰਾਂ 'ਚ ਆ ਜਾਂਦੀ ਹੈ। ਤੇ ਜਦੋਂ ਆਪਾਂ ਇੱਥੇ ਆਉਂਦੇ ਹਾਂ, ਇੱਥੇ ਆਪਾਂ ਨੂੰ ਆ ਕੇ ਥੋੜ੍ਹਾ ਔਖਾ ਲੱਗਦਾ ਵਾ। ਪਰ ਇੰਡੀਆ ਰਹਿਣ ਰਹਿਣ ਦੇ ਫਾਇਦੇ ਇਹ ਆ ਵੀ ਇੱਥੇ ਉੱਦਾਂ ਤੁਹਾਨੂੰ ਹੈਲਪ ਮਿਲ ਜਾਂਦੀ ਹੈ, ਜਿਵੇਂ ਬੱਚਾ ਹੁੰਦਾ, ਅੱਜ ਅਸੀਂ ਅਸੀਸ ਨੂੰ ਘਰੇ ਛੱਡ ਆਏ। ਜੇ ਇਹ ਕੈਨੇਡਾ ਹੁੰਦਾ ਤਾਂ ਸਾਨੂੰ ਬਹੁਤ ਔਖਾ ਹੋਣਾ ਸੀ, ਹਰ ਜਗ੍ਹਾ ਉਹਨੂੰ ਨਾਲ ਲੈ ਕੇ ਜਾਣਾ ਪੈਂਦਾ। ਚਲੋ ਬੱਚੇ ਲਈ ਵੀ ਈਜ਼ੀ ਆ ਕਿ ਉਹਨੂੰ ਖੁੱਲ੍ਹਾ ਮਾਹੌਲ ਮਿਲ ਜਾਂਦਾ। ਸੋ ਐਵੇਂ ਹੀ ਹਰੇਕ ਚੀਜ਼ ਦੇ ਫਾਇਦੇ ਵੀ ਹੁੰਦੇ ਆ ਤੇ ਨੁਕਸਾਨ ਵੀ ਹੁੰਦੇ ਆ। ਟ੍ਰੈਫਿਕ ਬਹੁਤ ਹਰੇਕ ਸ਼ਹਿਰ ਦੇ ਵਿੱਚ ਹੋਇਆ ਪਿਆ ਵਾ ਨਾ, ਉਹਦੇ ਕਰਕੇ ਸ਼ਾਇਦ ਮੌਸਮ ਦਾ ਵੀ ਇੰਨਾ ਫਰਕ ਪਿਆ ਵਾ। ਤੇ ਇੱਥੇ ਗੱਡੀ ਮੋਟਰਸਾਈਕਲ ਚਲਾਉਣ ਵੇਲੇ ਕੋਈ ਰੂਲ ਰਾਲ ਤਾਂ ਫੋਲੋ ਕਰਦਾ ਨਹੀਂ ਆ, ਬਸ ਤੁਸੀਂ ਜੇ ਭੀੜ 'ਚ ਤਾਂ ਮੋਟਰਸਾਈਕਲ ਵਿੱਚ ਜੇ ਵਾੜ ਲੈਣਾ, ਜੇ ਤੁਸੀਂ ਖੜੇ ਰਹਿ ਗਏ ਤਾਂ ਤੁਹਾਨੂੰ ਕਿਸੇ ਨੇ ਲੰਘਣ ਨਹੀਂ ਦੇਣਾ। ਸੋ ਇੱਥੇ ਸਿੰਪਲ ਜਿਹਾ ਆ ਜਿਹੜੀ ਚੀਜ਼ ਆ ਉਹ ਚੱਲਦੀ ਆ।
ਬਿਸਕੁਟ ਖਾਣਾ? ਉਹ ਤੇਰੀ ਗੱਡੀ ਥੱਲੇ ਆ, ਪੀਂਘ ਨਹੀਂ ਪਾਈ? ਕਿੱਥੇ ਆ ਹਰਸ਼? ਫੋਨ ਕਰਦੇ ਉਹਨੂੰ।
ਸ਼ਾਮ ਦੇ ਛੇ ਕੁ ਵੱਜ ਗਏ ਸੀਗੇ ਤੇ ਅਸੀਸ ਕਹਿੰਦੀ ਸੀ ਮੈਂ ਬਾਹਰ ਜਾਣਾ ਵਾ। ਸੋ ਆਹ ਸਾਹਮਣੇ ਵਾਲਾ ਤਾਈ ਕਾ ਘਰ ਆ ਤੇ ਨਾਲ ਦਾ ਸਾਡਾ ਸੀਗਾ। ਸੋ ਇਹ ਬਾਹਰ ਆ ਕੇ ਖੜ੍ਹ ਗਈ ਤੇ ਜਿਹੜਾ ਕੋਈ ਆਉਂਦਾ ਜਾਂਦਾ ਸੀਗਾ ਉਹਨੂੰ ਬਾਏ ਬਾਏ ਕਰੀ ਜਾਂਦੀ ਸੀ। ਸਾਡਾ ਘਰ ਜਿਹੜਾ ਵਾ ਨਾ ਉਹ ਪਿੰਡੋਂ ਬਾਹਰ ਬਾਹਰ ਆ, ਥੋੜ੍ਹੇ ਕੁ ਘਰ ਆ, ਬਾਹਲੇ ਘਰ ਨਹੀਂ ਹੈਗੇ ਘਰ ਦੇ ਆਲੇ ਦੁਆਲੇ। ਸੋ ਅਸੀਸ ਨੂੰ ਹੁੰਦਾ ਵਾ ਕਿ ਮੈਂ ਆਂਢ ਗੁਆਂਢ 'ਚ ਜਾ ਆਵਾਂ ਤੇ ਆ ਹੁਣੇ ਬਾਈ ਕਰੀ ਜਾਂਦੀ ਆ। ਸੋ ਇੱਥੇ ਹੀ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਵੀ ਅਸੀਸ ਨੇ ਵੀ ਕਹਿ ਦਿੱਤਾ। ਸਾਡੇ ਚੈਨਲ ਨੂੰ ਹੁਣ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ।